ਤੁਸੀਂ ਪਹਿਲੇ ਐਪੀਸੋਡ ਵਿੱਚ ਵੇਖਿਆ ਕਿ ਚੁੜੇਲ ਨੇ ਬਾਬੇ ਨੂੰ ਡਰਾ ਕੇ ਭਜਾ ਦਿੱਤਾ ਅਤੇ ਡਾਕਟਰ ਵੀ ਭੱਜ ਗਿਆ ਤੇ ਭੁੱਲਰ ਨੂੰ ਚੱਕ ਕੇ ਉਸਨੇ ਕਣਕ ਵਿੱਚ ਮਾਰਿਆ। ਹੁਣ ਕੀ ਹੋਊਗਾ, ਦੇਖੋ।
ਕੀ ਹੋ ਗਿਆ ਬਾਈ, ਐਵੇਂ ਤੁਰਿਆ ਆਉਣਾ?
ਹਾਏ ਪੁੱਛਣਾ ਓਏ, ਤੇਰੀ ਚੜੇਲ ਭਾਬੀ ਨੇ ਚਲਾ ਕੇ ਕਣਕ 'ਚ ਮਾਰਿਆ ਓਏ।
ਕੀ ਕੀਤਾ ਸੀ?
ਓਏ ਕਰਨਾ ਕੀ ਸੀ ਭਰਾਵਾ, ਤੇਰੀ ਦੂਜੀ ਭਾਬੀ ਕਹਿੰਦੀ ਇਹਨੂੰ ਭਜਾਉਣਾ ਹੈ। ਉਹ ਮੈਂ ਬਾਬਾ ਲਿਆਇਆ ਸੀ ਉਹ ਸਪੀਕਰ ਵਾਲਾ, ਓਏ ਆਪ ਤਾਂ ਸਾਧ ਭੱਜ ਗਿਆ, ਮੈਨੂੰ ਫਸਾ ਗਿਆ ਓਏ।
ਪੰਗੇ ਕਾਹਤੋਂ ਐਵੇਂ ਲੈਨਾ?
ਉਹ ਪੰਗੇ ਕੀ ਕਰਾਂ, ਪੰਗੇ ਤਾਂ ਲੈਣੇ ਪੈਂਦੇ, ਤੂੰ ਰਹਿ ਨਾ ਦੇ, ਤੁਰ ਜਾ।
ਜਾ ਜਾ, ਰੋੜੇ ਨਾਲ ਸੇਕ ਲਾ।
ਆਏ ਰੋੜੇ ਦੀ ਟਕੇਰ ਕੀ ਪਤਾ ਨਹੀਂ ਨੂਣ ਦੀ ਵੀ ਕਰਨੀ ਪਊ ਹੁਣ ਤਾਂ। ਹਾਏ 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 ਮਾਰਤਾ।
ਨਾ ਹੁਣ ਚੰਗਾ ਰਿਹਾ?
ਆ ਕੁੱਟ ਲੈਂਦੀ, ਕਣਕ ਚ ਚਲਾ ਕੇ ਨਹੀਂ ਸੀ ਮਾਰਨਾ।
ਹਜੇ ਤਾਂ ਤੈਨੂੰ ਕਣਕ ਚ ਚਲਾ ਕੇ ਮਾਰਿਆ, ਤੇ ਜੇ ਅਗਲੀ ਵਾਰ ਬਾਬਾ ਆ ਗਿਆ ਨਾ ਘਰੇ, ਚਾਰ ਪਿੰਡ ਦੂਰ ਮਾਰੂ ਤੈਨੂੰ ਚਲਾ ਕੇ ਮੈਂ।
ਐ ਨਾ ਹੁਣ ਨੀ ਬਾਬਾ ਸਾਦਾ, ਉਹਨੇ ਕਿਹਾ ਸੀ, ਮੈਂ ਤਾਂ ਉਹਦੇ ਪਿੱਛੇ ਲੱਗ ਗਿਆ। ਉਹ ਡਾਕਟਰ ਜਾ ਸੀ ਇੱਕ, ਉਹਨੇ ਮਰਵਾਤਾ ਓਏ, ਆਪ ਤਾਂ ਭੱਜ ਗਏ ਓਏ, ਖੂਬ ਨਾ ਮੈਨੂੰ ਫਸਾ ਗਿਆ। ਤੂੰ ਐ ਕਰ, ਗੁੱਸੇ ਨਾ ਹੋ, ਤੂੰ ਐ ਦੱਸ ਕਿਵੇਂ ਖੁਸ਼ ਹੋਏਗੀ? ਕੋਈ ਚੀਜ਼ ਲਿਆ ਕੇ ਦੇਵਾਂ ਤੈਨੂੰ, ਖੁਸ਼ ਹੋ ਜਾਏਗੀ?
ਇੱਕ ਸ਼ਰਤ ਹੈ ਮੇਰੀ।
ਕੀ ਸ਼ਰਤ ਆ? ਤੇਰੀਆਂ ਸਾਰੀਆਂ ਸ਼ਰਤਾਂ ਮਨਜ਼ੂਰ, ਤੂੰ ਸ਼ਰਤ ਦੱਸ।
ਪੰਦਰਾਂ ਵੀਹ ਸਾਲ ਹੋ ਗਏ ਮੈਨੂੰ ਮਰੀ ਨੂੰ, ਉਦੋਂ ਦਾ ਆਹੀ ਸੂਟ ਪਾਈ ਫਿਰਦੀ ਆ।
ਹਾਂ ਹਾਂ,
ਸੂਟ ਦਵਾ ਕੇ ਲਿਆ ਮੈਨੂੰ ਬਾਜ਼ਾਰ ਚੱਲ ਕੇ।
ਬਸ ਕੱਲਾ ਸੂਟ ਹੀ ਚਾਹੀਦਾ ਹੈ?
ਹਾਂ, ਸੂਟ ਦਵਾ ਕੇ।
ਸੂਟ ਤੇ ਮੰਨ ਜਾਏਗੀ? ਤਾਂ ਬੜਾ ਸਸਤਾ ਓਏ, ਫਿਰ ਤਾਂ ਠੀਕ ਹੈ,
ਇੱਕ ਸੂਟ ਮੈਨੂੰ ਵੀ ਦਵਾ ਲਿਆਓ।
ਤੈਨੂੰ ਵੀ ਚਾਹੀਦਾ।
ਕਿਉਂ ਨਹੀਂ? ਛੱਤੀ ਸੂਟ ਰੱਖੀ ਬੈਠੀ ਆ ਉਹਦੇ ਵਿੱਚ, ਜਿਹੜੇ ਉਹ ਕੌਣ ਪਾਊਗਾ?
ਚੁੜੇਲੇ, ਤੇਰਾ ਪਾਣਾ ਜ਼ਰੂਰੀ ਹੈ ਸੂਟ ਹੈ? ਚੌਵੀ ਘੰਟੇ ਮੈਨੂੰ ਸੂਟ ਲੈ ਦੋ, ਸੂਟ ਲੈ ਦੋ। ਮੰਗਾ ਤਾਂ ਸਿਵਾ ਤੈਨੂੰ ਕੰਮ ਹੀ ਨਹੀਂਗਾ।
ਨਹੀਂ
ਜਦੋਂ ਵੇਖੋ ਮੇਰੇ ਬੰਦੇ ਨੂੰ ਅੱਗੇ ਲਾ ਰੱਖਿਆ। ਜੀ ਤਾਂ ਕਰਦਾ ਤੈਨੂੰ ਵੱਢ ਦਿਆਂ, ਜਦ ਤੂੰ ਪਹਿਲਾਂ ਹੀ ਮਰੀ ਹੋਈ ਹੈ ਪਹਿਲਾਂ ਹੀ, ਨਹੀਂ ਤਾਂ ਤੈਨੂੰ ਮੈਂ ਪਹਿਲਾਂ ਹੀ ਮਾਰ ਕੱਟਦੀ।
ਨਹੀਂ, ਮੇਰੀ ਗੱਲ ਸੁਣ, ਸੌਕਣ ਮੇਰੀ ਨਾ ਹੋਵੇ ਤਾਂ ਪੰਦਰਾਂ ਵੀਹ ਸਾਲ ਹੋ ਗਏ ਮਰੀ ਨੂੰ, ਉਦੋਂ ਦਾ ਆ ਇੱਕੋ ਹੀ ਸੂਟ ਪਵਾਇਆ।
ਤੇ ਕੋਈ ਗੱਲ ਨਹੀਂ, ਤੂੰ ਕਿਹੜੀ ਸੋਹਣੀ ਲੱਗਣੀ, ਜਿਹਦਾ ਮਰਜ਼ੀ ਕੱਪੜਾ ਪਾ ਲੈ, ਐਵੇਂ ਟੁਰੀ ਫਿਰ ਤੂੰ ਤਾਂ।
ਜਾਂਦੀ ਰਹਿ, ਨਹੀਂ ਤੇਰੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਐ।
ਭਾਬੀ, ਤੂੰ ਰਹਿਣ ਦੇ, ਤੂੰ ਕਿਉਂ ਇਹਦੇ ਨਾਲ ਲੜੀ ਜਾਂਦੀ ਹੈ?
ਤੇ ਇੱਕ ਗੱਲ ਸੁਣ ਮੇਰੀ, ਜੇ ਮੈਂ ਜਿਉਂਦੀ ਹੁੰਦੀ ਤੂੰ ਇੱਥੇ ਨਹੀਂ ਆਉਣੀ ਸੀਗੀ।
ਆਣੀ ਨਹੀਂ ਸੀਗੀ।
ਲੈ ਜਾ ਨੀ ਇਹਨੂੰ, ਸਿੰਗ ਮਾਰ ਕੇ ਢਿੱਡ ਪਾੜ ਦੂੰ ਤੇਰਾ।
ਭਾਬੀ, ਤੂੰ ਰਹਿਣ ਦੇ, ਤੂੰ ਕਿਉਂ ਇਹਦੇ ਨਾਲ ਲੜੀ ਜਾਂਦੀ ਹੈ? ਇਹ ਤਾਂ ਚੁੜੇਲ ਹੈ, ਸਿੰਗ ਮਾਰ ਕੇ ਤੇਰੇ ਢਿੱਡ ਪਾੜ ਦੇਗੀ। ਤੇਰੇ ਕੋਲ ਇੰਨੇ ਕੱਪੜੇ
ਤੇ ਲੈ ਜਾ, ਨਹੀਂ ਤੇਰਾ ਵੀ ਮਾਰ
ਤੈਨੂੰ ਇਹ ਸੂਟ ਸੋਹਣਾ ਲੱਗਦਾ ਹੈ। ਨਾਲੇ ਆ ਜਿਹੜੀ ਮੇਰੀ ਸੁੱਖੀ ਗੁੱਲ ਕਰੀ ਸਾਰੀ ਲਾ ਲਾ ਕੇ।
ਭੇਜ ਦੇ ਇਹਨੂੰ।
ਉਹ ਵਗ ਜਾ, ਕਿਉਂ ਪੰਗੇ ਲੈਨੀ ਆ ਤੂੰ? ਮਸਾਂ ਬੰਨੀ ਆ ਤੇ ਤੈਨੂੰ ਮਾਰਿਆ ਚਲਾ ਕੇ, ਤੂੰ ਤਾਂ ਕਨਾਲ ਥਾਂ ਮਿੱਧ ਦੇਗੀ ਅਗਲੇ ਦੀ, ਮੈਂ ਤਾਂ ਪੈਸੇ ਨਹੀਂ ਦਿੱਤੇ ਜਾਣੇ। ਤੂੰ ਐ ਕਰ, ਚੱਲੀਏ ਆਪਾਂ, ਆ ਜਾ ਚੱਲੀਏ।
ਚੱਲ ਲੈ ਕੇ ਆ ਸੂਟ।
ਉਹ ਇੱਕ ਮਿੰਟ, ਗੱਲ ਸੁਣੀ ਮੇਰੀ।
ਹਾਂ।
ਆਹਾ ਕਾਰ ਹੈਗੀ ਖੜ ਜਾ।
ਬੋਲ।
ਆਏ ਆ ਲੈ, ਆ ਬੱਲੀਆਂ ਦਾ ਨਾ ਸਾਂਭ ਲਾ, ਇਹਨਾਂ ਦਾ ਦਲੀਆ ਬਣਾ ਦੀ ਹੈ।
ਅੱਛਾ। ਅੱਛਾ।
ਕਹਿੰਦੇ ਸੱਟਾਂ ਵੱਜੇ ਤਾਂ ਨਾ ਚੰਗਾ ਹੁੰਦਾ ਖਾਣਾ, ਚੰਗਾ।
ਇਹਨਾਂ ਦਾ ਵੀ ਦਲੀਆ ਬਣਦਾ ਹੈ।
ਤੇ ਚੁੜੈਲ ਨੇ?
ਆਹੋ ਦਲੀਆ ਬਣ ਜਾਂਦਾ।
ਮੇਰੇ ਵਾਸਤੇ ਕੋਲਾ ਖੂਨ ਦਾ ਤਿਆਰ ਰੱਖੀ, ਨਹੀਂ ਤਾਂ ਤੇਰਾ ਕੱਢ ਕੇ ਪੀ ਦੂੰ ਮੈਂ।
ਹਾਂ, ਤੇਰੇ ਜੋਗਾ। ਮੇਰਾ ਤਾਂ ਤੂੰ ਪੀਣੀ ਹੈ ਰੋਜ਼, ਅੱਜ ਵੀ ਪੀ ਲੈ।
ਤੇਰਾ ਨਹੀਂ ਪੀਂਦੀ।
ਚੱਲ ਤੂੰ ਐ ਕਰ, ਇਹਨੂੰ ਖੂਨ ਦਾ ਕੌਲਾ ਤੇ ਮੇਰੇ ਵਾਸਤੇ ਦਲੀਆ, ਚੰਗਾ। ਮੈਂ ਇਹਨੂੰ ਸੂਟ ਦਵਾ ਲਿਆ। ਆ ਚੱਲ ਗਏ। ਓਏ ਆ ਜਾ, ਕਿਉਂ ਲੜੀ ਜਾਂਦੀ ਆ?
ਤਿਆਰ ਰੱਖੀ।
ਉਹ ਲੈ ਕੇ ਰੋਟੀ ਦਾ ਗੋਹਾ ਵੱਟ ਕੇ ਲਿਆ। ਬਹਿ ਜਾ।
ਚੱਲ।
ਨਾ ਐ ਖੜੀ ਹੋ ਗਈ, ਆਪਾਂ ਰਾਮਲੀਲਾ ਤੇ ਚੱਲੇ ਆ।
ਹਾਂ, ਮੈਂ ਤੇਰਾ ਰਾਵਣ ਤੇ ਤੂੰ ਮੇਰੀ ਸੀਤਾ।
ਓਏ ਨਾ ਪੁੱਠੀਆਂ ਧਾਰਨਾ ਦੇ, ਓਏ ਨਾ ਪੁੱਠੀਆਂ ਧਾਰਨਾ, ਟਿਕ ਕੇ ਬੰਦੇ ਕੋ ਬੈਠ।
ਚਲੋ।
ਉਹ ਦੋਨੇ ਪਾਸੇ ਲੱਤਾਂ, ਓਏ ਜਨਾਨੀਆਂ ਵਾਂਗੂ ਬੈਠ।
ਆਪ ਹੀ ਤਾਂ ਕਹੀਏ ਨਾ ਬੰਦਿਆਂ ਵਾਂਗੂ ਬੈਠ।
ਚੰਗਾ ਜਨਾਨੀਆਂ ਵਾਂਗੂ ਬਹਿ ਜਾ।
ਚੱਲ।
ਕੀ ਕਰਤਾ। ਨਾਲੇ ਹੋਰ ਗੱਲ, ਸ਼ਹਿਰ ਚ ਨਾ ਉੱਥੇ ਅੱਗੇ ਬਹੁਤ ਹੁੰਦੇ ਆ ਫਕਾਰੇ ਜਿਹੜਾ ਮਾਰੀ ਜਾਂਦੇ, ਬਾਗ ਡਰਾ ਦੇ ਕਿਸੇ ਦਾ ਹੱਥ ਪਾ ਲਾ। ਉਹ ਡਰਨਾ ਬਾਈ ਡਰਨਾ, ਇਹ ਤਾਂ ਮੇਰੀ ਪਰਸਨਲ ਚੁੜੇਲ ਹੈ, ਠੀਕ ਹੈ? ਹਾਂ, ਅਹ ਇਹਦੇ ਵਾਸਤੇ ਸੂਟ ਦੇਖਣਾ ਹੈ ਤਾਂ ਅੱਛਾ ਚੱਲ ਆ ਜਾ।
ਦੇਖੋ, ਪਿੱਛੇ ਦੇਖੋ।
ਉੱਥੇ ਆ ਵੱਡੀ ਦੁਕਾਨ ਦੇਖ ਤਾਂ ਲੈ, ਇੰਨਾ ਤਕੜਾ ਸ਼ੋਰੂਮ ਆ ਯਾਰ।
ਉਹ ਕਿੱਧਰੋਂ ਆ ਗਈ? ਤੂੰ ਕਾਹਤੋਂ ਡਰ ਗਿਆ ਬਾਈ?
ਬਾਈ, ਮੈਂ ਚੁੜੇਲ ਵੇਖੀ ਬਾਈ।
ਚੁੜੇਲ ਵੇਖੀ ਹੈ? ਮੈਂ ਤਾਂ ਇਹਦੇ ਝੱਟ ਵੀ ਵੇਖੇ ਨੇ। ਮੈਂ ਸਪੀਕਰ ਵਾਲਾ ਬਾਬਾ ਲੈ ਕੇ ਗਿਆ ਸੀ। ਆ ਤਾਂ ਉਦੋਂ ਦੀ ਮੇਰੇ ਮਗਰ ਲੱਗੀ ਹੈ, ਮੈਨੂੰ ਤਾਂ ਲੱਗਾ ਜਾਨ ਲੈ ਕੇ ਰਹੂਗੀ। ਉਹ ਖੜੀ ਹੀ ਬਚਾਓ।
ਦੇਖੀਏ, ਮੈਂ ਡਾਕਟਰ ਡਾਕਟਰ ਸਾਹਿਬ, ਤੁਸੀਂ ਕਿਵੇਂ ਲੁਕੀ ਜਾਂਦੇ ਹੋ?
ਮੈਂ ਤੇਰੇ ਨੂੰ ਬੋਲੇ ਤਾਂ ਤਾਂ ਮੇਰੀ ਜਾਨ ਕੱਢ ਕੇ ਰਹੂਗੀ।
ਹਾਂ, ਉਹ ਕੁਛ ਨਹੀਂ ਕਹਿੰਦੀ। ਚੰਗਾ ਬਹਿ ਕੇ ਜਾ। ਤੂੰ ਆਉਣ ਸਾਰੀ ਡਰਾਤਾ ਨਾ, ਪੰਗੇ ਲੈਣੋਂ ਹਟਦੀ ਹੀ ਨਹੀਂ ਬਾਈ।
ਹਾਂਜੀ।
ਇਹਦੇ ਵਾਸਤੇ ਸੂਟ ਦਿਖਾ ਕੋਈ ਯਾਰ।
ਸੂਟ ਵਾਲੇ ਪਾਸੇ ਆ ਜਾਓ।
ਆ ਜਾ, ਆ ਜਾ ਇੱਧਰ, ਆ ਜਾ ਇੱਧਰ। ਆ ਬਾਈ, ਉਹ ਤੂੰ ਹੁਣੇ ਹੁਣੇ ਮੈਨੂੰ ਲੱਗਾ। ਦਿਖਾ ਦਿਖਾ ਬਾਈ, ਘੈਂਟ ਜਿਹਾ ਦਿਖਾਈ ਚੰਗਾ।
ਲਓ ਬਾਈ, ਆਹ ਜਮਾ ਨਵਾਂ ਹੈ।
ਹਾਂ, ਪਸੰਦ ਆ?
ਲਓ।
ਨਹੀਂ ਪਸੰਦ?
ਨਹੀਂ ਪਸੰਦ।
ਹੋਰ ਦਿਖਾ ਯਾਰ।
ਲਓ,
ਜਨਾਨੀ ਚਾਹੇ ਚੜੇਲ ਬਣ ਜੇ ਨਾ, ਸੂਟ ਨਾ ਇਹਨਾਂ ਦੇ ਪਸੰਦ ਆਉਣਾ ਨਾਖਰੇ ਉਹ।
ਆਹ ਬਿਲਕੁਲ ਲੇਟੈਸਟ ਹੈ ਜੀ, ਜਮਾ ਕੱਲ ਹੀ ਆਇਆ।
ਪਸੰਦ ਆ?
ਨਹੀਂ।
ਹੋਰ ਦਿਖਾ ਬਾਈ ਯਾਰ।
ਬੇ ਚੱਜ ਦਾ ਰੰਗ ਦਿਖਾ ਦੇ।
ਲਓ।
ਨਹੀਂ ਬਾਈ, ਇੱਕ ਸੂਟ ਮੈਂ ਬਹੁਤ ਵਧੀਆ ਲੈ ਕੇ ਆਉਣਾ ਤੁਹਾਡੇ।
ਦਿਖਾ ਬਾਈ, ਦਿਖਾ ਯਾਰ, ਦਿਖਾ।
ਆਹ ਸੂਟ ਬਾਈ ਬਹੁਤ ਸੋਹਣਾ ਹੈ ਤੇ ਬਹੁਤ ਵਧੀਆ ਸੋਹਣਾ ਸੂਟ ਹੈ, ਬਹੁਤ ਸੋਹਣਾ।
ਆ ਤਾਂ ਸੋਹਣਾ ਹੈ।
ਬੇ ਨਹੀਂ ਪਸੰਦ ਆਇਆ ਮੈਨੂੰ।
ਬਾਈ ਇਹਨੂੰ ਕਿਤੇ ਹੋਰ ਲੈ ਜਾ ਯਾਰ, ਇਹਨੂੰ ਨਹੀਂ ਪਸੰਦ ਆਉਣਾ।
ਬੇ ਚੁੱਪ ਕਰਕੇ ਸੂਟ ਦਿਖਾ ਦੇ, ਨਹੀਂ ਸਿੰਗ ਮਾਰ ਕੇ ਤੇਰਾ ਢਿੱਡ ਪਾੜ ਦੂੰ।
ਦਿਖਾਣਾ ਹੀ ਦਿਖਾਣਾ। ਵਧੀਆ ਲੈ ਕੇ
ਦਿਖਾ ਦੇ ਭਰਾਵਾ, ਨਾਲੇ ਤੂੰ ਮਰੇਗਾ ਨਾਲੇ ਮੈਨੂੰ ਮਰਵਾਏਗਾ। ਕੋਈ ਪਸੰਦ ਕਰ ਲਾ।
ਆਹ ਲਓ ਜੀ, ਸਭ ਤੋਂ ਵਧੀਆ ਜੀ।
ਕਿਉਂ ਆ ਪਸੰਦ ਆ ਹੁਣ?
ਹਾਂ ਠੀਕ ਹੈ ਜੀ, ਅੱਜ ਦੇ ਰਿਵਾਜ ਦਾ।
ਹਾਂ
ਲਓ ਜੀ।
ਪਸੰਦ ਹੈ।
ਆ ਜਗ ਪੇ ਜਗ ਪੇ ਖੁਸ਼ ਹੋ ਗਈ।
ਠੀਕ ਹੈ ਜੀ, ਆ ਕਰ ਦਈਏ ਪੈਕ ਜੀ।
ਹਾਂ ਹਾਂ ਆ ਕਰ ਦੇ, ਸਹੀ ਆ।
ਮਿੰਟ ਮਾਰ ਪੈਕ ਕਰ ਦੇ।
ਲਓ ਜੀ, ਲਓ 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 ਜੀ, ਲਓ ਲਓ।
ਪਹਿਲਾਂ ਨਹੀਂ ਦਿਖਾਈਦਾ ਸੀਗਾ।
ਸ਼ੁਕਰ ਆ ਭਰਾਵਾ ਪਸੰਦ ਆ ਗਿਆ, ਮਰਵਾ ਤੇ। ਲੈ ਬਈ ਸੂਟ ਆ ਪਸੰਦ ਆਇਆ, ਕਿੰਨੇ ਪੈਸੇ ਹੋ ਗਏ ਦੱਸੀ ਕਰਾ।
ਕੋਈ ਨਹੀਂ, ਲੋੜ ਹੀ ਨਹੀਂ ਪੈਸੇ ਦੀ, ਲੈ ਜਾਓ।
ਹਾਂ
ਗਾਹ ਬਾਜ਼ਾਰ ਸੇ ਮੇਰੇ ਸਾਈਡ ਲਾਤੇ, ਤੁਸੀਂ ਲੈ ਜਾਓ, ਸੂਟ ਲੈ ਜਾਓ।
ਗਾਹਕ ਡਰਾ ਤੇ ਭਰਾ ਮੇਰਾ ਇੱਕ ਸੂਟ ਆਉਣਾ ਕਿ ਭੂਤਨੀ ਆ, ਲੋਕ ਤਾਂ ਡਰਨਗੇ। ਤੂੰ ਪੈਸੇ ਦੱਸ ਕਿੰਨੇ ਆ?
ਨਹੀਂ ਨਹੀਂ ਨਹੀਂ, ਲੈ ਜਾਓ, ਲੈ ਜਾਓ, ਤੁਸੀਂ ਲੈ ਜਾਓ।
ਹੈ ਪਰ ਲਫਾਫੇ ਤਾਂ ਪਾ ਦੇ।
ਹਾਂ, ਲਓ ਜੀ, ਲਓ, ਦੋ ਮਿੰਟ ਪਾ ਲੈਣਾ। ਲਓ, ਦੋ, ਠੀਕ ਹੈ ਜੀ।
ਠੀਕ ਆ, ਨਹੀਂ ਲੈਣੇ ਪੈਸੇ ਫਿਰ?
ਨਹੀਂ ਨਹੀਂ।
ਚੰਗਾ ਆ, ਚੱਲ ਚੱਲ, ਧੰਨਵਾਦ ਬਾਈ।
ਧੰਨਵਾਦ ਜੀ, ਸ਼ੁਕਰ ਏ ਖੈੜਾ।
ਆਹ ਕੰਮ ਠੀਕ ਆ ਤੇਰਾ ਹਨਾ। ਮੈਂ ਤਾਂ ਕਹਿੰਦਾ ਸੌਦਾ ਪੱਤਾ ਵੀ ਤੈਨੂੰ ਨਾਲ ਲੈ ਕੇ ਜਾਇਆ ਕਰਾਂ ਹਨਾ।
ਲੈ ਕੇ ਨਹੀਂ ਜਾਂਦਾ,
ਤਾਂ ਇਦੋਂ ਵੀ ਮਹਿੰਗਾ ਹੈ, ਵਧੀਆ ਫ੍ਰੀ ਚ ਮਿਲ ਜਾਊ ਸਾਰਾ ਕੁਛ।
ਤੂੰ ਲੈ ਕੇ ਨਹੀਂ ਜਾਂਦਾ ਨਾਲ ਮੈਨੂੰ।
ਹੁਣ ਲੈ ਕੇ ਚੱਲਿਆ ਕਰ। ਹੈਂ? ਖੜ ਉੱਤਰ, ਖੜ ਉੱਤਰ ਖੜ।
ਚੱਲ ਦੇ ਉੱਤਰ ਜਾ।
ਲੈ ਹੁਣ ਤਾਂ ਖੜਾ ਤਾਂ ਉੱਤਰ ਜਾ।
ਦਵਾ ਲਿਆਂਦਾ ਮੇਰੇ ਭਾਬੀ ਨੂੰ ਸੂਟ।
ਆਹੋ ਦਵਾ ਲਿਆਂਦਾ।
ਦਿਖਾਈ ਭਾਬੀ ਕਿਵੇਂ ਸੂਟ ਹੈ,
ਦਿਖਾਵਾ ਤੈਨੂੰ ਸੂਟ?
ਦਿਖਾ ਦੇ ਭਾਬੀ।
ਸਿੰਗ ਮਾਰ ਕੇ ਢਿੱਡ ਪਾੜ ਦੂੰ। ਚੱਲ ਆਪਦਾ ਕੰਮ ਕਰ।
ਕੀ ਯਾਰ, ਚੌਵੀ ਘੰਟੇ ਗੁੱਸਾ ਸਿੰਘਾਂ ਤੇ ਹੀ ਰੱਖੀ ਰੱਖਦੀ ਹੈ।
ਦਵਾ ਲਿਆਂਦਾ ਸੂਟ ਮੇਰੀ ਸੌਕਣ ਨੂੰ।
ਆਹੋ ਦਵਾ ਲਿਆਂਦਾ।
ਚੱਲ ਆ ਫਿਰ ਇੱਧਰ ਮੇਰੀ ਗੱਲ ਸੁਣ ਇੱਕ।
ਕੀ ਹੋ ਗਿਆ? ਕੀ ਹੋ ਗਿਆ?
ਇੱਧਰ ਕਿੱਧਰ ਜਾਣਾ? ਇੱਧਰ ਆ,
ਉਹ ਮੇਰੀ ਗੱਲ ਤਾਂ ਸੁਣ ਨਾ।
ਉਹ ਕਿਉਂ?
ਇੱਧਰ ਆ। ਮੇਰੀ ਗੱਲ ਮੰਨਣੀ, ਜਿਹੜੀ ਗੱਲ ਕਰਨੀ ਤੇ ਮੇਰੇ ਸਾਹਮਣੇ ਹੋ ਕੇ ਕਰ।
ਗੱਲ ਤਾਂ ਮੈਂ ਕੀ ਕਰਨੀ ਸੀ, ਉਹ ਮੇਰੀ ਗੱਲ ਸੁਣੋ, ਉਹ ਮੰਮੀ ਦਾ ਫੋਨ ਆਇਆ ਸੀਗਾ, ਉਹ ਮੰਮੀ ਚੱਲੀ ਯਾਤਰਾ ਤੇ, ਤੇ ਆਪਾਂ ਉੱਥੇ ਚੱਲਣਾ ਹੈ।
ਹਾਂ ਹਾਂ ਅੱਛਾ
ਸਾਲੀ ਤੁਹਾਡੀ ਕੱਲੀ ਕਰੇ।
ਅੱਛਾ, ਉਹਦੇ ਕੋਲ ਲਾ ਕੇ ਆਉਣਾ ਚਾਰ ਦਿਨ ਲਾ ਆਉਣੇ ਫਿਰ ਫਿਰ ਤਾਂ ਨਜ਼ਾਰਾ ਆ ਜਾਊਗਾ।
ਹਾਂ
ਹੂੰ ਤੁਹਾਡੇ ਦੋਨਾਂ ਚਲੇ ਲੈਣੋਂ ਖੜਾ ਤੂੰ ਚਾਰ ਦਿਨ ਸਾਰੀ ਕੋਲੇ ਲਾ ਕੇ ਆਵਾਂਗੇ। ਆਏ ਹੋਏ।
ਵੇਖ ਵੇਖ ਖੁਸ਼ ਹੁੰਦਾ। ਤੇਰੀ ਭੈਣ ਨੂੰ ਵਿਆਹ ਦੋ, ਤੀਜੇ ਕੁ ਦਿਨ ਮਾਂ ਕੋਲੇ ਜਾਂਦੀ।
ਚੱਲ ਪਾਸੇ ਉਹ ਲੈ ਲੈ ਕੇ ਨਹੀਂ, ਮੈਨੂੰ ਦਿਖਾ ਦੇ।
ਕਿਉਂ ਨਹੀਂ ਦਿਖਾਉਣੀ?
ਉਹ ਦਿਖਾ।
ਨਹੀਂ ਦਿਖਾਉਣੀ, ਨਹੀਂ ਦਿਖਾਉਣੀ।
ਸਾਲੀ ਸਾਲੀ, ਉਹ ਤੂੰ ਹਜੇ ਤਿਆਰ ਨਹੀਂ ਹੋਈ, ਜਾਣਾ ਨਹੀਂ?
ਉਹ ਮੈਂ ਤਾਂ ਨਾ ਲਿੱਤੀ, ਉਹ ਚੁੜੇਲ ਨੂੰ ਕਹਿ ਤਿਆਰ ਹੋ ਜਾਵੇ ਜਲਦੀ ਨਾ ਕੇ।
ਓਏ ਉਹਨੇ ਕੀ ਟਾਈਮ ਲਾਉਣਾ, ਚਾਰ ਮੂੰਹ ਤੇ ਖੂਨ ਦੇ ਛਿੱਟੇ ਮਾਰਨੇ। ਹੋ ਬੈਠੀ ਆ ਦੇਖ ਮੋਟਰਸਾਈਕਲ ਤੇ ਤਿਆਰ ਹੋਈ ਕਦੋਂ ਦੀ ਉਹ ਤਾਂ।
ਉਹ ਤਾਂ ਚੁੜੇਲ ਹੈਗੀ ਏ, ਉਹਨੇ ਤਾਂ ਤਿਆਰ ਹੋ ਹੀ ਜਾਣਾ ਹੈ। ਹੁਣ ਨਹੀਂ ਆਵੇਂ ਕੋਈ ਨਾ, ਐਵੇਂ ਬੋਲੀ ਮੁੜੀ ਜਾਂਦਾ ਵਾਰੀ ਵਾਰੀ ਮੇਰੇ ਨਾਲ।
ਉਹਨਾਂ ਦੇ ਭਾਈ ਨੂੰ ਬੋਲੀ ਬੁਲੀ ਨੇ ਮਾਰਨੇ। ਓਏ ਮੈਂ ਪਤਾ ਨਹੀਂ ਕੀ ਕਰਦਾ ਸੀ। ਹਾਂ ਸੱਚ, ਹਾਂ ਪਤਾ ਸਾਲੀ ਕੋਲੇ ਜਾਣਾ, ਬਸ ਤਾਂ ਚਾਰ ਨਹੀਂ ਚੱਕਿਆ ਜਾਂਦਾ। ਮੈਂ ਕੀ ਭਾਲਦਾ? ਹਾਂ ਜਿੱਦਾਂ ਜਿੱਦਾਂ ਭਾਲਦਾ ਸੀ।
No, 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 no.
ਖੁਸ਼ੀ ਜਿੰਦਾ ਉਹ ਸਾਹਮਣੇ ਵਾਲੇ ਚ ਪਿਆ, ਠੀਕ ਆ? ਤੇ ਲਾ ਕੇ ਨਾ ਤੇ ਕਾਲਜ ਵਗ ਜੀ। ਤੇ ਮੇਰੀ ਗੱਲ ਸੁਣ, ਪੇਪਰ ਕਿੰਨੇ ਵਜੇ ਖਤਮ ਹੁੰਦਾ?
ਦੋ ਵਜੇ।
ਦੋ ਵਜੇ ਹੋਊਗਾ, ਦੋ ਵਜੇ ਉੱਥੋਂ ਆ ਜਾਏਂਗੀ ਸਿੱਧਾ?
ਹਾਂਜੀ ਵੀਰੇ, ਮੈਂ ਸਿੱਧੀ ਐਕਟਿਵਾ ਲੈ ਕੇ ਤੁਰ।
ਹਾਂ ਸੌਰੀ ਯਾਰ, ਸੌਰੀ। ਅੱਛਾ ਹੁਣ ਚਲੋ ਫਿਰ, ਹੁਣ ਮੈਥੋਂ ਡੀਕ ਨਹੀਂ ਹੁੰਦੀ ਇੰਨਾ ਚਿਰ, ਮਸਾਂ ਤਾਂ ਹੋ ਕਰਿਆ।
ਨਹੀਂ ਥੋੜੇ ਲੈ ਥੱਲੇ ਲੈ।
ਕਿਵੇਂ ਚੜ ਗਈ ਉੱਤੇ?
ਤੂੰ ਹੀ ਸਮਝਾ ਦੇ।
ਮੈਂ ਬਾਬੀ ਬਾਬੇ ਤੁਸੀਂ ਲੜੋ ਨਾ, ਤੁਸੀਂ ਦੋਨੋਂ ਜਣੇ ਟੋਸ ਕਰ ਲਓ।
ਹਾਂ ਟੌਸ ਕਰ ਲਓ ਨਾ, ਕਿਹੜੀ ਕਿਵੇਂ ਬੈਠੂਗੀ। ਮੇਰੀ ਗੱਲ ਸੁਣ, ਉਹਨੂੰ ਕੀ ਕਹਿਣਾ, ਤੂੰ ਤਾਂ ਚੁੜੇਲ ਆ, ਤੂੰ ਮਗਰ ਬੈਠ, ਤੇਥੋਂ ਬੰਦੇ ਡਰਨਗੇ, ਤੇਰਾ ਰੋਬ ਹੈ ਪੂਰਾ। ਉਹਦਾ ਕਿਹੜਾ ਰੋਬ ਹੈ, ਮਰਨ ਦੇ ਵਿਚਾਲੇ।
No, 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 no.
ਹਾਂ, ਇਹ ਗੱਲ ਹਾਂ, ਇੱਥੇ ਗੱਲ ਬਹਿ ਅੱਗੇ।
ਹਾਂ ਹੋਰ ਐਵੇਂ ਲੜੀ ਜਾਂਦੇ।
ਤੂੰ ਵੀ ਡਰ ਕੇ ਬੈਠ। ਹਾਂ, ਛੱਡ ਦੇ, ਸਾਰੀ ਰੋਕੀ ਬੈਠੀ ਆ।
ਬਾਈ ਜੋ ਮੱਲਾ ਟਰਾਲੀ ਨਾ ਪਾਉਣੀ ਪੈ ਜੇ ਮਗਰ।
ਨਾਲੇ ਗੱਲ ਅੱਗੇ ਬੈਠਣ ਦੀ, ਇਹ ਹੱਥ ਦੀ ਨਹੀਂ ਹੋਈ, ਸਮਝ ਗਈ? ਐਵੇਂ ਹੱਥ ਨਹੀਂ ਪਾਉਂਦੇ
ਹਾਏ ਓਏ ਰੱਬਾ,
ਚੱਲ।
ਨਹੀਂ ਹੈ। ਡੰਡਾ ਮੇਰਾ ਨਹੀਂ, ਤੇਰੇ ਕੱਲੀ ਦਾ ਨਹੀਂਗਾ। ਨਹੀਂ ਲਾਉਣਾ ਹੱਥ,
ਜਾਈ ਨਾ ਦਿਓ। ਹਾਏ ਓਏ ਰੱਬਾ,
ਨਹੀਂ ਲਾਉਣਾ ਹੱਥ, ਨਹੀਂ ਲਾਉਣਾ।
ਹਾਏ ਰੱਬਾ, ਇਹਨਾਂ ਤੋਂ ਪਾਗਲਾਂ ਦਾ ਹੀ ਕੰਮ ਰਹਿਣਾ। ਮੈਂ ਤਾਂ ਸਿੱਧੀ ਤੁਹਾਡਾ।
ਮੈਂ ਤਾਂ
ਹੱਥ ਨਹੀਂ ਰੱਖਣਾ, ਮੈਂ ਕਹਿੰਦਾ ਥੱਲੇ ਲਾ ਲੈ। ਨਹੀਂ ਰੱਖਣਾ, ਮੈਂ ਤਾਂ ਨਹੀਂ ਰੱਖਣਾ।
ਮਸਾਂ ਡਿੱਗਦੇ ਡਿੱਗਦੇ ਬਚੇ ਆ।
ਚੁੜੇਲ ਨਾ ਆਵੇ ਤਾਂ ਸਾਰੇ ਰਸਤੇ ਤੰਗ ਕਰਦੀ ਹੈਗੀ।
ਤੂੰ ਨਹੀਂ ਕੀਤਾ ਤੰਗ ਤੇ ਮੈਂ ਗੱਲ ਹੋਈ ਨਹੀਂ ਸੀਗੀ ਆਪਣੀ ਵੀ ਹੱਥ ਰੱਖਣ ਵਾਲੀ।
ਮਾਰਾ ਤੇਰਾ ਚਪੇਟ।
ਹਾਏ ਓਏ, ਤੈਨੂੰ ਤਾਂ ਸੁਪਨੇ ਹੀ ਠੀਕ ਸੀ।
ਹੋਰ ਭੈਣੇ, ਠੀਕ ਠਾਕ ਪਹੁੰਚ ਗਏ ਹੋ?
ਹਾਂ, ਵਧੀਆ ਵਧੀਆ।
ਹੋਰ ਖੁਸ਼ੀ ਨਹੀਂ ਆਈ?
ਖੁਸ਼ੀ ਦਾ ਪੇਪਰ ਹੈਗਾ ਸੀ ਨਾ, ਤਾਂ ਕਰਕੇ ਉਹ ਆ ਜਾਵੇਗੀ ਬਾਅਦ ਵਿੱਚ।
ਚੱਲ ਭੈਣੇ, ਆ ਚਾਹ ਪੀਨੇ ਆ।
ਭੈਣ ਨੂੰ ਤਾਂ ਪੁੱਛ ਲੈ, ਜੀਜੇ ਨੂੰ ਪੁੱਛ ਲੈ।
ਆ ਜਾ ਜੀਜਾ, ਤੈਨੂੰ ਵੀ ਚਾਹ ਪਿਆ ਦਿੰਨੇ ਆ।
ਆ ਰਾਨੋ,
ਇਹ ਰਾਨੋ ਕੌਣ ਹੈ?
ਤੂੰ ਨਹੀਂ ਜਾਣਦੀ ਰਾਨੋ ਨੂੰ?
ਨਾ।
ਨਾਲ ਆਈ ਸਾਡੇ।
ਤਾਂ ਤੈਨੂੰ ਦੀਦੀ ਨਹੀਂ ਉਹ ਰਾਣੋ? ਆਹ ਦੇ ਖੜੀ, ਆਹ ਦੇ ਖੜੀ, ਦਿਸੇ
ਨਾ, ਮੈਨੂੰ ਤਾਂ ਨਹੀਂ ਦਿਖੀ। ਕਿੱਥੇ?
ਆ ਖੜੀ।
ਨੀ?
ਨਹੀਂ।
ਉਹ ਦੇ ਦੇ ਇਹਨੂੰ ਵੀ ਦਰਸ਼ਨ ਫਿਰ।
ਹਾਏ ਚੁੜੈਲ, ਮੈਂ ਪੱਟੀ ਗਈ।
ਹਾਏ ਮੇਰੀ ਸਾਲੀ ਡਰਾਤੀ ਤੂੰ, ਮੈਂ ਬਚਾਊਂਗਾ।
No, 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 no.
ਚੁੜੇਲੇ ਡਰਾਤੀ ਨਾ ਮੇਰੀ ਭੈਣ, ਹੁਣ ਇਹ ਨਹੀਂ ਬਚਾਵੇਗਾ ਮੈਂ।
ਬਚਾ ਲੈ ਹੁਣ ਤੂੰ, ਉਹ ਬਚਾਉਂਦਾ ਤੇਰਾ ਖਸਮ, ਤੂੰ ਬਚਾ ਲੈ।
ਕਿਉਂ, ਕੀ ਹੋ ਗਿਆ ਤੈਨੂੰ? ਆ ਜਾ। ਹੈ ਉਹ ਤੂੰ ਬਾਹਰ ਤਾਂ ਆ ਜਾ, ਉਹ ਕੁਛ ਨਹੀਂ ਹੁੰਦਾ।
ਉਹ ਆ ਜਾ।
ਉਹ ਖਾ ਜਾਏਗੀ ਮੈਨੂੰ।
ਉਹ ਨਹੀਂ ਖਾਂਦੀ।
ਓਏ ਉਹ ਮੇਰੀ ਦੂਜੀ ਘਰ ਵਾਲੀ ਆ ਤੇ ਹੈ ਨਹੀਂ, ਤੈਨੂੰ ਪਤਾ ਨਹੀਂ? ਨਹੀਂ ਖਾਂਦੀ ਉਹ ਹੈ,
ਉਹ ਮੈਨੂੰ ਨਹੀਂ ਖਾਂਦਾ ਸੀ, ਤੈਨੂੰ ਕਿੱਥੋਂ ਖਾ ਜਾਏਗੀ?
ਨਹੀਂ ਖਾਂਦੀ, ਕੁਛ ਨਹੀਂ ਹੁੰਦਾ।
ਚਲਾ।
ਡਰਾ ਕੇ ਰੱਖਤੀ ਇਹ ਤਾਂ ਤੂੰ ਸਾਰੀ ਉਸਤਾਦ ਸੀ, ਕਾਹਦੀ ਗੱਲ ਆ? ਕੁਛ ਨਹੀਂ ਕਹਿੰਦੀ, ਚੱਲ ਤੂੰ। ਬੜੇ ਰੇ ਹਾਂਸ ਪੂਰੇ ਹਾਲੇ ਡੱਬੇ ਰੱਖਿਆ ਹਨਾ ਇਹਨਾਂ ਨੇ, ਤਕੜਾ ਕੰਮ ਹੀ ਆ। ਆ ਤਾਰ ਜੀ ਕੀ ਲਮਕੀ ਜਾਂਦੀ ਐ ਇਹਦੀ ਵਾਲੀ ਐ।
ਮੈਂ ਇੱਥੇ ਕੀ ਨੱਚੀ ਜਾਂਦਾ? ਕੀ ਹੋ ਗਿਆ? ਇਹ ਕੀ ਹੋ ਗਿਆ?
ਜੀਜਾ, ਕੀ ਹੋ ਗਿਆ? ਓਹ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਤੁਹਾਨੂੰ?
ਆ ਮਾਰਤਾ ਵੇ, ਮਾਰਤਾ ਵੇ।
No, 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 no.
ਹਾਏ ਹਾਏ ਹਾਏ, ਤੇਰੀ ਜਿਹੜੇ ਲੰਮਾ ਮੇਰੇ ਇੱਕ ਸੱਤੇ ਜਾ ਕੇ ਇੱਕ ਮਾਰੇ ਮੇਰੇ।
ਦੀਦੀ, ਕੀ ਹੋਇਆ? ਚੁੜੈਲ
ਹਾਏ, ਪਤਾ ਹੀ ਨਹੀਂ ਅੱਜ ਤੱਕ ਕਿਤੇ ਮਾਰੇ ਮੈਂ ਉੱਠੀ ਨਹੀਂ ਸਾਰਾ ਕੁਛ।
ਬਾਬੂ, ਕੀ ਹੋ ਗਿਆ? ਨਹੀਂ, ਤੂੰ ਪੁੱਛ ਲਿਆ, ਪਤਾ ਨਹੀਂ ਕੀ ਹੋਇਆ।
ਇਹ ਤਾਂ ਬਣਾ ਦੋ, ਮੈਂ ਚੱਲੀ ਰੋਟੀ ਖਾਣ।
ਅਸੀਂ ਲੱਸੀ ਦਿਓ।
ਹਾਂ ਵੇ, ਕੀ ਲੈਣਾ ਹੈ?
ਤੂੰ ਕੌਣ ਆ?
ਮੈਂ ਮੈਂ ਚੁੜੇਲ।
ਆਏ ਓਏ ਹਾਏ, ਉਹ ਤੂੰ ਕੌਣ ਹੈ?
ਮੈਂ ਤਾਂ ਲੱਸੀ ਲੈਣ ਆਇਆ ਸੀ, ਤੂੰ ਕੌਣ ਆ?
ਭਰਾਲਿਆ ਡੋਲੂ, ਤੂੰ ਭੱਜਿਆ ਕਾਹਤੋਂ ਜਾਣ ਵਾਲੇ ਮੈਨੂੰ ਛੱਡਤਾ?
ਉਹ ਚੁੜੇਲ ਹੈ ਬਾਈ ਉੱਧਰ।
ਚੁੜੇਲ?
ਹਾਂ।
ਉਹ ਤਾਂ ਪਰਸਨਲ ਆਪਣੀ।
ਅੱਛਾ।
ਹਾਂ, ਆ ਜਾ, ਆ ਜਾ, ਉਹ ਤੈਨੂੰ ਬੁਲਾਉਣਾ ਮੈਂ।
ਮੈਂ ਉਹ ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ, ਉਹ ਨਹੀਂ, ਉਹ ਨਹੀਂ, ਓਏ।
ਓਏ ਆ ਤਾਂ ਜਾ, ਤੂੰ ਬਾਹਲੀ ਵਧੀਆ ਚੁੜੇਲ ਆ ਓਏ, ਕੁਛ ਨਹੀਂ ਕਹਿੰਦੀ ਤੈਨੂੰ, ਆ ਜਾ
No, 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 no.
ਉਹ ਨਹੀਂ।
ਓਏ, ਆ ਜਾ। ਆ ਦੰਦੀ ਵੱਢ ਗਿਆ ਓਏ। ਹਾਏ ਓਏ, ਉਹਨੂੰ ਕਿੰਨੀ ਵਾਰੀ ਆਖਿਆ ਨਾ ਡਰਾਇਆ ਕਰ, ਪਰਮਾਤਾ। ਓਏ ਨਹੀਂ, ਟੁਕੜਾ ਤੋੜ ਕੇ ਨਾਲੇ ਦੰਦੀ ਵੱਢ ਗਿਆ।
ਆਏ ਖੇਡ ਮੇਰੇ ਨਾਲ, ਆ ਜਾ ਖੇਡੀਏ ਆਪਾਂ ਕੁੱਤੇ ਕੁੱਤੇ ਖੇਡ ਖੇਡ ਕੁੱਤੇ ਖੇਡੀ। ਕਿਆ ਬਾਲਾ ਗੁੱਸਾ ਆਉਂਦਾ ਕਿ ਤੈਨੂੰ? ਤੈਨੂੰ ਤਾਂ ਹਜਮੇ ਕਰਨਾ ਹੀ ਪਊਗਾ। ਬਾਲਾ ਬਣਦਾ ਸੀ, ਬਥੇਰਾ ਸਮਝਾਇਆ ਸੀ, ਹੁਣ ਟਿਕ ਕੇ ਬੈਠਾ ਰਹਿ।
ਹਾਏ, ਕੁੱਤਾ ਕਿੱਥੇ ਗਿਆ?
ਕੁੱਤਾ ਤੇਰਾ ਆ ਸੀ।
ਭੈਣ ਪ੍ਰੀਤੋ, ਆ ਜੀਜਾ,
ਉਹ ਕੀ ਗੱਲ ਹੋ ਗਈ? ਉਹ ਕੀ ਗੱਲ ਹੋ ਗਈ?
ਆ ਕੁੱਤਾ ਖਾ ਗਈ, ਆ ਕੁੱਤਾ ਖਾ ਗਈ ਤੁਹਾਡਾ।
ਹਾਏ ਰੱਬਾ ਮੇਰਿਆ।
ਤੂੰ ਕੁੱਤੇ ਦੀਆਂ ਗੱਲਾਂ ਕਰਦੀ ਐ, ਮੈਂ ਤੇਰਾ ਪੂਰਾ ਖਾਨਦਾਨ ਖਾ ਜੂ ਤੇ ਡਕਾਰ ਵੀ ਨਹੀਂ ਲੈਣਾ। ਆ ਤਾਂ ਚੱਲ ਅਹ, ਹੋ ਗਿਆ ਹਜਮ। ਤੇ ਨਾਲੇ ਮੇਰੀ ਗੱਲ ਸੁਣ ਲੈ, ਇੱਕ ਤੇਰੀ ਭੈਣ ਜਰਦੀ ਉਹੀ ਬਹੁਤ ਹੈ, ਤੇ ਆ ਮੇਰੇ ਬੰਦੇ ਤੋਂ ਦੂਰ ਰਿਹਾ ਕਰ, ਸਮਝ ਗਈ? ਨਹੀਂ ਤਾਂ ਸਿੰਗ ਮਾਰ ਕੇ ਤੇਰਾ ਢਿੱਡ ਪਾੜ ਦੂੰ। ਆ ਗਈ ਗੱਲ ਸਮਝ?
ਨੀ ਭੈਣ, ਇਹਨੇ ਮੈਨੂੰ ਐਵੇਂ ਤਪਾਇਆ ਹੋਇਆ ਕਰੇ। ਕੋਈ ਨੀ, ਕਰਦੇ ਆ ਕੋਈ ਹੱਲ ਇਹਦਾ।
ਵੀਰੇ, ਜਿਸ ਹਿਸਾਬ ਨਾਲ ਇਹ ਕੁੱਤੇ ਖਾਂਦੇ, ਆਪਾਂ ਨੂੰ ਮੁਨਸੀਪੈਲਿਟੀ ਵਾਲੇ ਨੂੰ ਨਾ ਦੇ ਆਈਏ।
ਸਹੀ ਗੱਲ ਆ, ਸਾਰੇ ਸ਼ਹਿਰ ਦਾ ਨਿਬੇੜਾ ਹੀ ਕਰ ਦੂਗੀ ਯਾਰ ਇਹ। ਆਹ ਸਕੀਮ ਤੇਰੀ ਸਹੀ ਆ, ਆਪਾਂ ਲਾਉਣਾ ਕੋਈ ਨਾ ਕੋਈ ਸਕੀਮ ਹਨਾ। ਆ ਜਾ।
ਨਹੀਂ ਭੈਣੇ, ਇਸ ਚੁੜੇਲ ਤੋਂ ਪਿੱਛਾ ਕਿਉਂ ਨਹੀਂ ਛੁਡਾ ਲੈਂਦੀ ਤੂੰ ਆਦਾ?
ਨੀ ਭੈਣ, ਤੈਨੂੰ ਕੀ ਦੱਸਾਂ, ਆ ਮੇਰੇ ਖਸਮ ਨੂੰ ਵਿਆਹ ਤੋਂ ਪਹਿਲਾਂ ਦੀ ਚਮੜੀ ਹੋਈ ਆ।
ਤੇ ਫਿਰ ਕਿਸੇ ਬਾਬੇ ਬੂਬੇ ਨੂੰ ਤਾਂ ਵਿਖਾਓ।
ਬੁਲਾਇਆ ਸੀ ਭੈਣ, ਉੱਥੇ ਫੇਰ ਬੜਾ ਮਸ਼ਹੂਰ ਬਾਬਾ ਹੈ ਸਪੀਕਰ ਵਾਲਾ, ਉਹਨੂੰ ਬੁਲਾਇਆ ਸੀਗਾ, ਉਹ ਵੀ ਡਰ ਕੇ ਭੱਜ ਗਿਆ ਇਹਦੇ ਤੋਂ ਤਾਂ।
ਮੈਂ ਤੈਨੂੰ ਇੱਕ ਬਾਬਾ ਦੱਸਣੀ ਆ, ਤ੍ਰਿਸ਼ੂਲ ਵਾਲਾ ਬਾਬਾ ਉਹ ਬੜਾ ਮੰਨਿਆ ਬਾਬਾ ਉਹ, ਉਹਨੇ ਤਾਂ ਬੜਿਆ ਜਣੇ ਦੇ ਕੰਮ ਸਿੱਧੇ ਕੀਤੇ ਨੇ।
ਕਿੱਥੇ ਭੈਣ ਉਹ ਬਾਬਾ ਫਿਰ? ਮੈਨੂੰ ਦੱਸ, ਮੇਰੇ ਸਿਰ ਤੋਂ ਬੋਝ ਲਾਹ।
ਚੱਲ ਮੈਂ ਉਹਦਾ ਬਾਬੇ ਦਾ ਪਤਾ ਲਿਖ ਕੇ ਦਿੰਨੀ ਆ ਤੈਨੂੰ।
ਚੱਲ ਆ ਦੱਸ।
ਚੱਲ।
ਆਖਿਰ ਕੌਣ ਹੈ ਇਹ ਤ੍ਰਿਸ਼ੂਲ ਵਾਲਾ ਬਾਬਾ ਤੇ ਰਾਣੀ ਚੁੜੇਲ ਇਸ ਦਾ ਨਾਮ ਸੁਣ ਕੇ ਡਰ ਕਿਉਂ ਗਈ? ਜਾਣਨ ਲਈ ਦੇਖੋ ਸਾਡਾ ਅਗਲਾ ਐਪੀਸੋਡ।